ਨਹੀਂ ਦੇ ਸਕੀ ਟਿਊਸ਼ਨ ਦੀ ਫੀਸ ਤਾਂ ਮਾਸਟਰ ਨੇ ਫੀਸ ਲੈਣ ਦੇ ਬਦਲੇ ਕਰਵਾ ਲਿਆ ਲੜਕੀ ਨਾਲ ਵਿਆਹ। ਤੁਸੀਂ ਦੇਖ ਰਹੇ ਹੋ sanjhi awaaz। ਅਕਸਰ ਹੀ ਅਧਿਆਪਕ ਨੂੰ ਗੁਰੂ ਦਾ ਦਰਜਾ ਦਿੱਤਾ ਜਾਂਦਾ ਹੈ, ਪਰ ਹੁਣ ਇੱਕ ਅਧਿਆਪਕ ਅਤੇ ਉਸ ਕੋਲ ਟਿਊਸ਼ਨ ਪੜ੍ਹਦੀ ਲੜਕੀ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਹੈ। ਜੋ ਲੜਕੀ ਵੀਡੀਓ ਵਿੱਚ ਤੁਹਾਨੂੰ ਦਿਖਾਈ ਦੇ ਰਹੀ ਹੈ, ਨਾਲ ਖੜਾ ਵਿਅਕਤੀ ਇਸ ਦਾ ਅਧਿਆਪਕ ਹੈ, ਜਿਸ ਕੋਲ ਇਹ ਲੜਕੀ ਟਿਊਸ਼ਨ ਪੜ੍ਹਦੀ ਸੀ। ਇਹ ਲੜਕੀ ਆਪਣੇ ਟਿਊਸ਼ਨ ਦੀ ਫੀਸ 10,000 ਰੁਪਏ ਆਪਣੇ ਮਾਸਟਰ ਨੂੰ ਨਹੀਂ ਦੇ ਸਕੀ, ਤਾਂ ਫੀਸ ਨਾ ਮਿਲਣ ਕਾਰਨ ਇਸ ਮਾਸਟਰ ਨੇ ਇਸ ਲੜਕੀ ਨਾਲ ਹੀ ਵਿਆਹ ਕਰਵਾ ਲਿਆ।
ये मेरा स्टूडेंट थी, मैं इसे पढ़ाता था, इसके ऊपर फीस भी बहुत हो गया, 10,000 हो गए थे और ये दे नहीं पा रही थी। तो मैंने सोचा क्या किया जाए, हमने इससे शादी कर लिया। तो शादी कर लिया तो आप हमें बताएं, आप हमें आशीर्वाद दें।
ਸੋ ਇਸ ਮਾਸਟਰ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।